ਜਦ ਜਦ ਵੀ ਖੁਦ ਨੂੰ ਘਟਦਾ ਘਟਦਾ ਦੇਖਦੀ ਹਾਂ, ਜਾਂ ਗੁਰੂ ਰਾਮਦਾਸ ਦੇ ਮੱਥਾ ਟੇਕਦੀ ਹਾਂ। ਮੈਂ ਮਾਸਾ ਤੋਂ ਤੋਲਾ ਹੋ ਜਾਵਾਂ, ਜਦ ਗੁਰੂ ਦੇ ਦਰਸ਼ਨ ਪਾ ਆਵਾਂ। ਸਤਿ ਸ਼੍ਰੀ ਅਕਾਲ ਦੋਸਤੋ, ਕਿਹਦਾ ਕਿਹਦਾ ਮੇਰੇ ਵਾਲਾ ਹਾਲ ਹੈ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਹਰ ਕੋਈ ਝੁਕਦਾ ਹੈ ਤੇ ਉੱਥੋਂ ਝੋਲੀ ਭਰ ਕੇ ਵੀ ਮੁੜਦਾ। ਇਹ ਮੇਰਾ ਮੰਨਣਾ ਹੈ, ਇਹ ਮੇਰਾ ਪਰਸਨਲ ਐਕਸਪੀਰੀਅੰਸ ਕਹਿ ਸਕਦੇ ਹਾਂ ਆਪਾਂ। ਤੇ ਇਹ ਸਾਹਮਣੇ ਦੁੱਖ ਭੰਜਨ ਬੇਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇੱਥੇ ਇਸ਼ਨਾਨ ਕਰਕੇ ਤਾਂ ਜਨਮਾਂ ਜਨਮਾਂਤਰਾਂ ਦੇ ਦੁੱਖ ਦਲਿੱਦਰ ਜਿਹੜੇ ਬੰਦੇ ਦੇ ਉਤਰ ਜਾਂਦੇ ਆ। ਅੱਜ ਵੀ ਉਹ ਕਲਾ ਵਰਤਦੀ ਆ ਜਿਹੜੀ ਕਦੇ ਬੀਬੀ ਰਜਨੀ ਜੀ ਦੇ ਪਤੀ ਤੇ ਵਰਤੀ ਸੀ। ਤੇ ਉਹਦੇ ਪਿਤਾ ਨੇ ਵੇਖ ਲਓ ਕਿੰਨੇ ਹੰਕਾਰ 'ਚ ਕਹਿ ਦਿੱਤਾ ਸੀ, ਜਾ ਤੈਨੂੰ ਗੁਰੂ ਰਾਮਦਾਸ ਰੋਟੀ ਦੇ ਦੇਗਾ ਤੇ ਤੂੰ ਉੱਥੇ ਜਾ ਕੇ ਵਿਖਾ ਦੇ। ਤੇ ਉਹਨੇ ਤੰਦਰੁਸਤੀ ਵੀ ਦਿੱਤੀ, ਰੋਟੀ ਵੀ ਦਿੱਤੀ। ਉਹੀ ਰਾਜਾ ਮੁੜ ਕੇ ਪੈਰੀਂ ਡਿੱਗ ਕੇ ਉਹਨੂੰ ਰਾਜ ਭਾਗ ਦੇ ਗਿਆ ਸੀ। ਗੁਰੂ ਰਾਮਦਾਸ ਦਾ ਦਰ ਬਹੁਤ ਵੱਡਾ ਹੈ, ਆਪੇ ਸਾਜ ਕੇ ਆਪੇ ਹੀ ਸਿਫਤਾਂ ਕਰਾਉਂਦਾ, ਆਪੇ ਹੀ ਚੜ੍ਹਦੀ ਕਲਾ ਦਿੰਦਾ। ਜਿਹੜੇ ਨਹੀਂ ਜਾਂਦੇ ਉਹ ਵੀ ਜ਼ਰੂਰ ਜਾਇਆ ਕਰੋ, ਜਿਹੜੇ ਜਾਂਦੇ ਉਹ ਕਮੈਂਟ।